ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਰਦੀਆਂ ਦਾ ਮੌਸਮ ਆ ਗਿਆ ਹੈ ਔਰ ਸਰਦੀਆਂ ਦੇ ਵਿੱਚ ਸਾਡੇ ਜਿਹੜਾ ਮੂੰਹ ਦਾ ਟੇਸਟ ਆ ਕਾਫੀ ਹੱਦ ਤੱਕ ਬਦਲ ਜਾਂਦਾ ਹੈ ਜ਼ੁਕਾਮ, ਬੁਖਾਰ, ਖਾਂਸੀ ਕਾਰਨ। ਸੋ ਸਰਦੀਆਂ ਦੇ ਵਿੱਚ ਇਹ ਜਿਹੜੀ ਚਟਣੀ ਆ, ਵੈਸੇ ਤਾਂ ਚਟਨੀਆਂ ਬਹੁਤ ਵਾਇਰਲ ਹੁੰਦੀਆਂ, ਬਟ ਸਰਦੀਆਂ ਦੇ ਵਿੱਚ ਇਹ ਜਿਹੜੀ ਚਟਨੀ ਕਾਫੀ ਵਾਇਰਲ ਹੁੰਦੀ ਆ, ਜਿਹਦੇ ਵਿੱਚ ਸਪੈਸ਼ਲੀ ਹਰਾ ਧਨੀਆ, ਪਿਆਜ਼, ਹਰਾ ਪਿਆਜ਼ ਔਰ ਹਰਾ ਲਸਣ ਪਾਇਆ ਜਾਂਦਾ ਵਾ। ਬਾਕੀ ਜੋ ਮਟੀਰੀਅਲ ਅਸੀਂ ਗਰਮੀ ਦੀ ਚਟਨੀ ਲਈ ਯੂਜ਼ ਕਰਦੇ ਹਾਂ, ਉਹੀ ਮਟੀਰੀਅਲ ਇਹਦੇ ਵਿੱਚ ਯੂਜ਼ ਕੀਤਾ ਜਾਂਦਾ ਵਾ। ਔਰ ਬਟ ਜਿਹੜੇ ਇਹਦੇ ਵਿੱਚ ਹਰਾ ਧਨੀਆ, ਹਰਾ ਪਿਆਜ਼ ਔਰ ਹਰਾ ਲਸਣ ਅਸੀਂ ਪਾ ਦਿੰਦੇ ਹਾਂ, ਉਹਦੇ ਨਾਲ ਜਿਹੜਾ ਇਹਦਾ ਟੇਸਟ ਆ ਕਾਫੀ ਹੱਦ ਤੱਕ ਬਦਲ ਜਾਂਦਾ ਵਾ। ਔਰ ਦੂਸਰੀ ਚੀਜ਼ ਇਹਦੇ ਵਿੱਚ ਸਪੈਸ਼ਲੀ ਇਹ ਹੁੰਦੀ ਆ ਕਿ ਜਿਵੇਂ ਕਿ ਲੋਕ ਚਟਨੀ ਬਣਾਉਂਦੇ ਆ ਅਤੇ ਜਲਦੀ ਦੇ ਕਾਰਨ ਗ੍ਰੈਂਡਰ ਦੇ ਵਿੱਚ ਜਾਂ ਮਿਕਸਰ ਦੇ ਵਿੱਚ ਜਿਹੜਾ ਵਾ ਬਣਾ ਕੇ ਇਹਨੂੰ ਖਾਂਦੇ ਆ, ਤਾਂ ਉਹਦਾ ਟੇਸਟ ਜਿਹੜਾ ਵਾ ਨਾ ਅਲੱਗ ਹੀ ਹੋ ਜਾਂਦਾ ਵਾ। ਸੋ ਜਦੋਂ ਤੁਸੀਂ ਕੂੰਡੇ ਡੰਡੇ ਨਾਲ ਚਟਣੀ ਬਣਾਉਂਦੇ ਹੋ, ਮਤਲਬ ਕੁੱਟਦੇ ਹੋ, ਥੋੜ੍ਹੀ ਮਿਹਨਤ ਕਰਦੇ ਹੋ, ਤਾਂ ਉਹਦਾ ਜਿਹੜਾ ਸਵਾਦ ਹੁੰਦਾ ਵਾ ਉਹ ਵੱਖਰਾ ਹੋ ਜਾਂਦਾ ਵਾ। ਸੋ ਜਿਹੜੀ ਇਹ ਚਟਣੀ ਹੈਗੀ, ਚੀਜ਼ਾਂ ਸਾਰੀਆਂ ਉਹੀ ਯੂਜ਼ ਹੋਣੀਆਂ ਵਿੱਚ, ਬਟ ਇਹ ਕਿ ਸਰਦੀਆਂ ਦੇ ਵਿੱਚ ਸਪੈਸ਼ਲੀ ਜਿਹੜਾ ਵਾ ਹਰਾ ਧਨੀਆ ਹੁੰਦਾ ਵਾ, ਹਰਾ ਲਸਣ ਹੁੰਦਾ ਵਾ, ਹਰਾ ਪਿਆਜ਼ ਹੁੰਦਾ ਵਾ, ਜਿਹਦੇ ਨਾਲ ਇਹਦਾ ਟੇਸਟ ਜਿਹੜਾ ਬਦਲ ਜਾਂਦਾ ਵਾ। ਔਰ ਸਰਦੀਆਂ ਦੇ ਵਿੱਚ ਸਾਰਿਆਂ ਨੂੰ ਜਿਵੇਂ ਖਾਂਸੀ ਜ਼ੁਕਾਮ ਨਾਲ ਗਲੇ ਦਾ ਟੇਸਟ ਬਦਲ ਜਾਂਦਾ ਵਾ, ਅਤੇ ਟੇਸਟ ਨੂੰ ਸੈੱਟ ਕਰਨ ਦੇ ਲਈ ਇਸ ਚਟਨੀ ਨੂੰ ਤੁਸੀਂ ਸਬਜ਼ੀ ਨਾਲ ਵੀ ਖਾ ਸਕਦੇ ਹੋ ਅਤੇ ਤੁਸੀਂ ਪਰੌਂਠੀ ਜਾਂ ਰੋਟੀ ਦੇ ਨਾਲ ਵੀ ਤੁਸੀਂ ਖਾ ਸਕਦੇ ਹੋ। Thank you.